ਹਾਂਜੀ, ਸਾਰਿਆਂ ਨੂੰ SAT SHREE AAKAL ji. ਅੱਜ ਆਏ ਦੋਨੇ ਭੈਣਾਂ ਆਏ ਹੋਏ ਨੇ, ਵੱਡੀ ਭੈਣ ਤੇ ਛੋਟੀ ਭੈਣ ਤੇ ਭਾਣਜਾ। ਤੇ ਅੱਜ ਜਾ ਰਿਹਾ ਇਹਨਾਂ ਨੂੰ ਮੈਂ ਕੱਪੜੇ ਦਵਾਉਣ ਧਨੌਲੇ। ਮਾਤਾ ਰਹੂ ਘਰੇ। ਕਿਵੇਂ ਦੱਸੋ?
ਵਧੀਆ ਵਧੀਆ।
ਠੀਕ ਹੈ।
ਚਲੋ ਭਾਈ।
ਚੱਲੀਏ ਭਾਈ।
ਧਨੌਲੇ ਸ਼ਹਿਰ ਚ।
ਹਾਂਜੀ, ਤੁਸੀਂ ਕਹੋਗੇ ਰੋਜ਼ ਹੀ ਧਨੌਲਾ ਭਿੱਖੀ ਰੋਡ, ਸਾਡਾ ਰੋਡ ਹੀ ਇਹ ਹੈ ਜਾਣ ਆਉਣ ਨੂੰ। ਤੇ ਧਨੌਲੇ ਜਾ ਰਹੇ ਹਾਂ। ਧਨੀ ਦੇ ਕੱਪੜੇ ਵਧੀਆ ਮੰਨਦੇ ਨੇ ਭੈਣ ਹੋਰੀ ਜਦੋਂ ਆਉਂਦੇ ਨੇ, ਉੱਥੇ ਜਾ ਰਹੇ ਹਾਂ ਅਸੀਂ।
ਬਾਕੀ ਫਿਕਸ ਹੁੰਦੇ ਨੇ ਉਹਦੇ ਤੇ ਬਾਕੀ ਅਸੀਂ ਕਈ ਵਾਰੀ ਚੈੱਕ ਵੀ ਕੀਤਾ ਬਾਕੀਆਂ ਨਾਲ, ਰੇਟ ਉਹਦੇ ਐ ਨਹੀਂ ਹੁੰਦਾ ਹੈਗਾ ਵੀ ਜੇ ਫਿਕਸ ਨੇ ਤਾਂ ਲੁੱਟ ਹੈ।
ਚਾਹੇ ਬੱਚਾ ਵਗ ਜੇ ਕੋਈ, ਬੱਚੇ ਨੂੰ ਵੀ ਰੇਟ।
ਹਾਂ, ਉੱਪਰਲੇ 50 ਪੈਸੇ ਵੀ ਲੈ ਲੈਂਦਾ ਪਹਿਲੇ ਦਿਨ ਇੱਕ ਮੁੱਲ ਦੀ ਦੁਕਾਨ।
ਆਪਾਂ ਛੋਟੇ ਛੋਟੇ ਹੁੰਦੇ ਸੀ ਜਦੋਂ ਜਾਣ ਲੱਗੇ।
ਗੁਰਮੀਤ ਦੇ ਵਿਆਹ ਵੇਲੇ ਵੀ ਉੱਥੇ ਲਿਆਂਦੇ ਸੀ ਆਪਾਂ ਨੇ ਸਾਰਿਆਂ ਨੇ ਧਣੀ ਦੀ, ਉਦੋਂ ਪੁਰਾਣੀ ਦੁਕਾਨ ਸੀ ਉਹਨਾਂ ਦੀ।
ਜਦੋਂ ਉਹ ਆਪਾਂ ਲੈਣ ਜਾਂਦੇ ਨੇ ਕੱਪੜੇ, ਕੀ ਗੱਲ ਜਾ, ਕੱਪੜੇ ਵਧੀਆ ਹੁੰਦੇ ਨੇ ਧਨੀ ਦੇ।
ਜਦੋਂ ਆਪਾਂ ਨਗਦ ਲੈਣੇ ਨੇ ਫਿਰ ਆਪਾਂ ਕਦੋਂ ਮਰਜ਼ੀ ਮਾਰਦੀ, ਜਦੋਂ ਆਪਾਂ ਨੂੰ ਉਧਾਰ ਹੁੰਦਾ ਫਿਰ ਤਾਂ ਆਪਾਂ ਨੂੰ ਹਨਾ ਆਪਦੇ ਆੜ੍ਹਤੀ ਤੋਂ ਲੈਣੇ ਪੈਂਦੇ ਨੇਗੇ। ਤੇ ਵਧੀਆ ਤੁਰ ਤੁਰ ਫਿਰ ਕੇ ਲੈਣਾ ਚਾਹੀਦਾ।
ਨਗਦ 9 ਉਧਾਰ 16, ਪਤਾ ਨਹੀਂ ਕਿਵੇਂ ਜੇ ਕਹਿੰਦੇ ਹੁੰਦੇ ਨੇ।
ਨੌ ਨਗਦ 16 ਉਧਾਰ।
ਉਧਾਰ 16।
ਦੱਸੋ, ਤੂੰ ਵੀ ਸੁਣਾ ਗੱਲਬਾਤ ਕੋਈ।
ਜੱਸੂ ਨੂੰ ਵੀ, ਜੱਸੂ ਕਹਿੰਦਾ ਮੈਂ ਸ਼ਾਪਿੰਗ ਕਰਨੀ ਆ।
ਕੀ ਖਾਏਗਾ ਤੂੰ ਕੀ ਖਾਏਗਾ?
ਕੋਈ ਭਾਣਜਾ ਭਾਣਜੀ ਨਹੀਂ ਆਇਆ ਤੇ ਸਾਰਿਆਂ ਮੁੰਡੇ ਦੀ ਜੱਸੂ ਨੂੰ ਮੌਜ ਲੱਗ ਗਈ।
ਜੱਸੂ ਨੂੰ ਖੁੱਲ੍ਹਾ, ਜੱਸੂ ਨੂੰ ਮੈਂ ਕਿਸ ਮਰਜ਼ੀ ਦੱਸ, ਮੈਂ ਤੈਨੂੰ ਉਹੀ ਚੀਜ਼ ਖਾਣ ਨੂੰ ਮਿਲੂ।
ਮੰਮਾ ਸਾਨੂੰ ਤਾਂ ਕਹਿੰਦੇ ਉਰੇ ਲਿਆ ਦੀ ਕੱਪੜੇ।
ਉਰੇ ਕੋਈ ਨਹੀਂ ਮਿਲਦੇ ਕਿ ਸਾਨੂੰ।
ਜੇ ਜਾਓਗੇ ਮੈਂ ਤਾਂ ਮਿਲਣਗੇ, ਐ ਨਹੀਂ ਆਉਂਦੇ। ਮੰਮੀ ਗਰਮੀ ਵਾਲੀ ਤੇ ਏਸੀ ਚ ਬੈਠੀ ਨਾ ਮੌਜਾਂ ਨਾਲ। ਮੰਮੀ ਗਰਮੀ
ਗੱਡੀ 'ਚ ਵੀ ਏਸੀ ਦੀ ਗਾਂ, ਦੁਕਾਨ 'ਚ ਵੀ ਏਸੀ ਦੀ।
ਇੱਥੇ ਵੀ ਸ਼ਰਧਾਈ ਲਾ ਰੱਖੀ ਹੈ ਤਾਂ ਹਸਪਤਾਲ।
ਇਹ ਤਾਂ ਇਹ ਤਾਂ ਕੋਈ ਟ੍ਰੈਂਡ ਬਣ ਜਾਣਾ ਇਸ ਚੀਜ਼ ਦਾ।
ਥਾਂ ਥਾਂ ਸ਼ਰਧਾਈ ਲੱਗ ਗਈ।
ਕੋਈ ਗਰਮੀ ਵੀ ਵਾਲੀ ਆ, ਰਾਹ ਖੜਦਿਆਂ ਨੂੰ ਤੇਲ ਲੱਗਦੀ ਹੈ, ਪੀਂਦੇ।
ਮੈਂ ਤਾਂ ਕੱਲ ਪਹਿਲੀ ਵਾਰ ਪੀਤੀ ਆ ਤਰਸੇਮ, ਕਦੇ ਪੀਤੀ।
ਉਹ ਆਹੀ ਕਾਜੂ ਬਦਾਮ ਹੀ ਕੁੱਟੇ ਹੋਣੇ ਤੇ ਇਹਦੇ ਕਿਹੜਾ ਕੁਛ ਹੋਰ ਪਾਉਣਾ।
ਠੀਕ ਲੱਗੀ ਮੈਨੂੰ, ਚੱਲ ਆਇਆ ਵੀ।
ਤੇ ਵਿਚਾਰਿਆਂ ਦਾ ਰੁਜ਼ਗਾਰ ਹੈ ਹਨਾ, 2 ਮਹੀਨੇ ਗਰਮੀ ਆ।
ਗਰਮੀਆਂ 2 ਰੁਪਏ ਬਣ ਜਾਣਗੇ, ਬੇਰੁਜ਼ਗਾਰੀ ਆ।
ਇੱਕ ਉੱਥੇ ਅੰਮ੍ਰਿਤਸਰ।
ਆਪਾਂ ਪਹੁੰਚੇ ਜੀ ਹੁਣ ਕੋਟ ਦੋਨਾ, ਕੋਟ ਦੋਨਾ ਪਿੰਡ, ਕੋਟ ਦੋਨਾ, ਸਪਾਲ, ਕਾਲੇ ਕੀ, ਧਨੌਲਾ।
ਤੇ ਰੂੜੇ ਕੀ ਵੀ ਤਾਂ ਇੱਧਰ ਹੀ ਆ ਤਰਸੇਮ।
ਰੂੜੇ ਕੀ ਇਧਰ ਸਾਈਡ ਤੇ ਰਹਿ।
ਸੜਕ ਜਾਂਦੀ ਆ।
ਇੱਥੋਂ ਸਪਾਲਾ ਤੋਂ ਸੜਕ
ਪੈਲਸ ਕੋਲ।
ਸਾਡੀ ਮਾਸੀ ਦੀ ਕੁੜੀ ਆ, ਵਿਚਾਰੀ ਕਹਿ ਵੀ ਨਾ ਵਾਰੀ ਸਾਡੇ ਕੋਲੇ ਆ।
ਤੇ ਤੂੰ ਦੱਸ ਰਿਹਾ ਕਿ ਸਾਡੀ ਵੀ ਰਿਸ਼ਤੇਦਾਰੀ ਉੱਥੇ, ਤਾਂ ਦੱਸਿਆ ਨਹੀਂ ਮੈਨੂੰ ਭੈਣ।
ਦੱਸਿਆ ਹੋਇਆ ਬਿੱਟੂ ਨੂੰ ਜਾਣ।
ਧਨੌਲਾ ਸ਼ਹਿਰ, ਧਨੌਲਾ ਸ਼ਹਿਰ, ਸ਼ਹਿਰ ਵੀ ਸੁੰਨੇ ਪਏ ਨੇ ਬਾਈ, ਕਿਸੇ ਕੋਲੇ ਪੈਸਾ ਨਹੀਂ ਹੋਣਾ। ਕਿਉਂ ਜੀਰੀਆਂ ਜੂਰੀਆਂ ਲਾਉਣ ਲੱਗ ਗਏ ਲੋਕ, ਰੁੱਤ ਆ ਗਈ, 13ਵਾਂ ਮਹੀਨਾ ਆ ਗਿਆ, ਠੇਕੇ ਠੁਕੇ ਭਰ ਕੇ ਹਟਿਆ ਰੇਤ। ਤੁਸੀਂ ਦੇਖ ਸਕਦੇ ਹੋ ਸ਼ਹਿਰ ਸੁੰਨੇ ਪਏ ਨੇ। ਚਲ ਆਪਾਂ ਵੀ ਕੁੜੀਆਂ ਨੂੰ ਦਵਾ ਦਈਏ ਸੂਟ ਤੇ ਜੱਸੂ ਨੂੰ ਸ਼ਰਟ ਦਵਾਉਣੀ ਆ।
ਸਬੀਲ ਲੱਗੀ ਪਈ ਆ ਜੀ, ਗਰਮੀ ਤੋਂ ਰਾਹਤ ਵਾਸਤੇ ਸਬੀਲ।
ਇੱਧਰ ਹੀ ਜਾਣਾ ਫਿਰ।
ਗਾਂ ਅੱਗੇ ਸੁੰਨੇ ਬਾਜ਼ਾਰਾਂ 'ਚ ਜਮੀ ਭੀੜ ਨਹੀਂ ਕਿਸੇ ਹਨਾ।
ਨਾ ਮੈਨੂੰ ਭੇਜ ਜਮੀ ਨਹੀਂ ਧਨੌਲੇ।
ਕਿੰਨੇ ਮੇਨ ਬਾਜ਼ਾਰ ਹੈ ਇਹ ਧਨੌਲੇ ਦਾ, ਸੁੰਨ ਸਰਾਏ ਪਈ ਆ। ਗਾਹਾਂ ਜਾ ਕੇ ਕੁੜੀਆਂ ਦਾ ਸਕੂਲ ਆ, ਇੱਥੇ ਆਪਣੇ ਪੇਪਰ ਹੁੰਦੇ ਨੇ।
ਹਾਂ
ਨਹੀਂ ਅੱਕੇ ਇੰਨਾ ਰੌਣਕ ਹੁੰਦੀ ਆ ਬਾਈ ਬਾਜ਼ਾਰਾਂ 'ਚ।
ਬਾਈ, ਹੁਣ ਇੱਕ ਤਾਂ ਗਰਮੀ ਆ, ਉਤੋਂ ਪੈਸੇ ਮੁੱਕੇ ਪਏ ਨੇ ਜੱਟਾਂ ਦੇ।
ਹੂੰ ਹੋਰ
ਜੱਟਾਂ ਬਿਨਾਂ ਬਾਜ਼ਾਰਾਂ 'ਚ ਭੀੜ ਨਹੀਂ ਹੁੰਦੀ।
ਅਸੀਂ ਆਏ ਹਾਂ ਧਨੀ ਦੇ ਜੀ, ਧਨੀ ਦੇ ਭੀੜ ਬਹੁਤ ਆ, ਹੌਲੀ ਬੋਲਣਾ ਪੈਂਦਾ ਕਿਉਂ ਦੂਜਿਆਂ ਨੂੰ ਬੁਰਾ ਲੱਗਦਾ ਦੇਖਣ ਵਾਲੇ ਨੂੰ। ਤੇ ਦੇਖ ਰਹੇ ਹਾਂ ਸੂਟ ਇੱਥੇ ਭੈਣ ਹੋਰੀ ਲੈ ਰਹੇ ਨੇ। ਕਿ ਬਸ
ਠੀਕ ਹੈ, ਵਧੀਆ।
ਦੁਕਾਨ ਇਹਨਾਂ ਦਾ ਜਿਹੜਾ ਸ਼ੋਰੂਮ ਆ ਬਹੁਤ ਵੱਡਾ ਗਾ।
ਮੈਚਿੰਗ ਹੋਊਗਾ, ਆ ਵੀ ਮੈਚਿੰਗ ਹੋਊ, ਆ ਵੀ ਮੈਚਿੰਗ।
ਵਧੀਆ ਕੱਪੜਾ ਹੁੰਦਾ ਉਹਨਾਂ ਨੂੰ, ਸ਼ਾਹੀ ਜਿਹੇ ਕੱਪੜੇ ਨੇ।
ਮੈਚਿੰਗ 'ਚ ਡਿਜ਼ਾਈਨ ਦਿਖਾ ਦਿਓ।
ਮੈਚਿੰਗ ਆਲ ਓਵਰ ਚ ਦਿਖਾ ਦੇਣਾ ਪਹਿਲਾਂ ਮੈਂ।
ਕੱਪੜਾ ਇਹਨਾਂ ਦਾ ਵਿਕਦਾ ਬਹੁਤ ਆ ਬਈ, ਬਹੁਤ ਕੱਪੜਾ ਵਿਕਦਾ, ਕਾਊਂਟਰ 'ਤੇ ਭੀੜ ਹੀ ਰਹਿੰਦੀ ਹੈ, ਸਮਾਨ ਲੈ ਲੈ ਗਾਹਕ ਜਾਈ ਜਾਂਦੇ ਨੇ। ਤੇ ਧਨੌਲਾ ਸ਼ਹਿਰ ਦੀ ਸਭ ਤੋਂ ਮਸ਼ਹੂਰ ਦੁਕਾਨ ਹੈ ਇਹ।
ਵੀਰੇ, ਇਹੋ ਜਿਹੇ ਕੱਪੜੇ ਨਾ ਦਿਖਾਓ ਐ ਫੁੱਲਾਂ ਜਿਹੇ ਵਾਲੇ।
ਇਹ ਚ ਡਿਜ਼ਾਈਨ ਹੋਰ ਦੇ ਦੂੰਗਾ, ਕੱਪੜਾ ਚੈੱਕ ਕਰਾ ਰਿਹਾ ਮੈਂ ਤੁਹਾਨੂੰ, ਕੱਪੜਾ ਠੀਕ ਹੈ, ਡਿਜ਼ਾਈਨ ਤਾਂ ਹੋਰ ਦੇ ਦੂੰਗਾ, ਕੱਪੜਾ ਵੀ ਚੇਂਜ ਕਰ।
ਆਹ ਕੱਪੜੇ 'ਚ ਹਾਂ ਸੋਹਣਾ ਲੱਗ ਰਿਹਾ।
ਇਹ ਕੱਪੜੇ 'ਚ
ਉਹ ਤਾਂ ਸੂਟ ਵੀ ਸੋਹਣਾ ਲੱਗ ਰਿਹਾ। ਫਿਰ ਮੈਂ ਤਰਸੇਮ ਇਹਦਾ ਕਹਿੰਦੀ ਗਲਤੀ ਨਾਲ ਲੱਗ ਗਈ ਗੁਰਮੀਤ।
ਕੌਣ ਆ ਗੁਰਮੀਤ?
ਅੱਜ ਹੀ ਚਾਹੀਦੀ ਡਿਜ਼ਾਈਨਿੰਗ ਆ।
ਗ੍ਰੀਨ।
ਖੜ ਜਾ, ਮੈਂ ਥੱਲੇ ਛੱਡਦਾ।
ਪਿੱਛੇ ਰੱਖੇ ਆ, ਦੂਰ ਦੇ ਰੱਖੇ ਆ, ਵਿੱਚ ਕੱਲੇ ਮੂੰਹ ਜਿਹੇ ਵਧੀਆ ਨੇ।
Nyama nyama nyama. ਹਾਂ।
ਕਿਹੜੇ ਕਿਹੜੇ ਕੱਢ ਲੈ, ਉਹ ਬਿੱਲ ਜੀ ਉਹਨਾਂ ਦਾ।
ਵਧੀਆ ਨੇ, ਲੈਣੇ ਤਾਂ ਅੰਦਰ ਆ ਗਿਆ। ਦੇਖ ਲੈ ਕਿਤੇ ਤੂੰ ਲੈ ਜਾ, ਠੀਕ ਹੈ, ਲੈ ਜਾ ਉਹ ਲੈ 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 ਲੈ, ਆਪਣੇ ਕੋਲ ਚਲੋ ਇੱਥੇ ਮੈਂ ਪਸੰਦ ਕਰ
ਹੋਰ ਦਿਖਾ ਬਾਈ ਇਹ ਚ।
ਬਾਈ
ਇਹ ਆ ਕੀ ਇਹਦੇ ਇਹੋ ਜਿਹੇ ਚ ਦਿਖਾ।
ਇਹ ਮੈਚਿੰਗ ਆ ਗਈ, ਇਹ ਚ ਦਿਖਾ ਦੇਣਾ ਕਲਰ।
ਹਾਂ, ਐਵੇਂ ਦਿਖਾਓ।
ਇੱਕ ਖਾਦੀ ਚਾਹ ਮੈਚਿੰਗ ਆਈ ਸਾਡੇ ਲਵੇ ਕੱਲ ਲਿਖਣ ਖਾਦੀ ਰਾਮ ਟੈਕਸ।
ਉਹ ਕੱਪੜਾ ਬਹੁਤ
ਫੁੱਲ ਡਿਮਾਂਡ ਦਾ ਭੈਣੇ, ਜਿੰਨੇ ਮੰਗਦੇ ਇਹ 'ਚ ਹੀ ਲੈ ਕੇ ਜਾਂਦੇ ਆ।
ਉਹ ਕਲਰ ਬਹੁਤ ਇਹ ਦਿਖਾ।
ਆ ਲੋ ਜਿਹੜਾ ਰਾਮ ਟੈਕਸ ਦਾ ਕੋਈ ਫਿੱਟਦਾ ਨਹੀਂ, ਕੁਛ ਨਹੀਂ ਹੁੰਦਾ। ਚੈਨਲ ਬਣਾਇਆ ਵੀਰੇ ਆਪਣਾ ਚੈਨਲ YouTube ਤੇ।
ਹਾਂ,
ਚੈਨਲ ਤੇ ਸਾਡੇ ਤਿੰਨ ਨੇ, ਤਿੰਨ ਤਿੰਨ ਸਬਸਕ੍ਰਾਈਬਰ।
ਸਾਡੇ ਚੈਨਲ ਦੀ ਗੱਲ
ਕਿਹੜੇ ਪਿੰਡੋਂ ਆਏ? ਇਹ ਕਿੱਧਰ ਆ?
ਆ ਰੇ ਰਾਜੀ ਆ, ਮੇਰੇ ਰਾਜੀ ਪਿੰਡ ਆ।
ਰਾਜੇ ਬੰਦੇਰ।
ਹਾਂ, ਉਹਦੇ ਨਾਲ ਹੀ ਗੱਲ ਕਰਾਂ ਇਹ ਤਨਾਵ ਤੇ ਸੰਗਰੂਰ ਤੋਂ ਪਤਾ।
ਪਿਆਸ ਲੱਗੀ ਪਈ ਆ।
ਪਾਣੀ ਪੀਣਾ? ਦੱਸੋ, ਪਾਣੀ ਲੈ ਕੇ ਤੇਰੀ ਮੰਮਾ ਨੂੰ।
ਲੋ ਜੀ, ਆਪਾਂ ਕੱਪੜੇ ਲੈ ਆਏ ਤੇ ਕੱਪੜੇ ਆਪਾਂ ਨੇੜੇ ਹੀ ਲੈ ਕੇ ਆਏ ਧਨੌਲੇ ਤੋਂ। ਧਨੌਲਾ ਸਾਨੂੰ 15-16 ਕਿਲੋਮੀਟਰ ਪੈਂਦਾ ਹੈਗਾ। ਤੇ ਧੁੱਪ ਆ ਜਿਹੜੀ ਬਹੁਤ ਜ਼ਿਆਦਾ ਹੈ, ਗਰਮੀ ਬਹੁਤ ਜ਼ਿਆਦਾ ਹੈਗੀ, ਕੋਈ ਏਸੀ ਦਾ ਨਹੀਂ ਪਤਾ ਲੱਗਦਾ ਹਨਾ। ਹੁਣ ਤਾਂ ਕੇਰਾ ਕੱਢ ਲੈਣਾ
ਇਹ ਏਸੀ ਵਾਲੇ ਸੂਟ ਨੇ।
ਏਸੀ ਵਾਲੇ ਸੂਟਾਂ ਦਾ ਕੀ ਪਤਾ ਲੱਗਦਾ। ਪਹਿਲਾਂ ਮੇਰੇ ਮੁੰਡੇ ਦੇ ਦਿਖਾਉਣੇ ਸਾਨੂੰ। ਸਾਡੇ ਇੱਕ ਮੁੰਡਾ ਹੈਗਾ ਲੋਹੜੀ ਦੇ ਗੁੜ ਦਾ, ਉਹੀ ਗੱਲ ਆ, ਸਾਡੇ ਤਾਂ ਇੱਕ ਇੱਕ ਜਵਾਕ ਹੈਗੀ ਇੱਕ ਹਨਾ।
ਲੋਰੇ ਪਾਈ ਬੈਠਾ ਹੈ।
ਲੋ ਜੀ, ਆ ਜੱਸੂ ਨੂੰ ਕਮੀਜ਼ ਹੈਗਾ, ਟੀ-ਸ਼ਰਟ ਕਾਲਰ ਵਾਲੀ ਲੈਤੀ ਇਹਨੇ।
ਗੁਰਮੀਤ ਦੇ ਕੱਪੜੇ ਰਹਿ ਗਏ, ਉਹਦੀ ਬੁਟੀਕ 'ਚ ਵਾਧੂ ਸੂਟ ਨੇ। ਤਰਸੇਮ ਕਹਿੰਦਾ ਮੋਟੀ ਮੁਰਗੀ ਆ ਉਹ, ਕਹਿੰਦਾ ਉਹਨੂੰ ਪੈਸੇ ਦੇ ਦਾਂਗੇ, ਆਪੇ ਲੈ ਲੂਗੀ।
ਤੇ ਲੋਅਰ ਜੱਸੂ ਪਾਈ ਬੈਠਾ ਹੈਗਾ, ਪਾ ਕੇ ਦੇਖੀ ਤੇ ਫਿਰ ਮੁੜ ਕੇ ਲਾਹੀ ਨਹੀਂ ਹੈਗੀ। ਲੋ ਜੀ, ਆ ਹੈਗੇ ਪਹਿਲਾਂ ਮੇਰੇ ਭਾਣਜੇ ਦੇ। ਅਸੀਂ ਤਾਂ ਤਰਸੇਮ ਨੂੰ ਕਿਹਾ ਸੀ ਕਿਉਂ ਖਰਚਾ ਕਰਦਾ ਹਨਾ, ਕੋਈ ਨਾ ਵੀ ਅਸੀਂ ਕਿਹੜਾ ਬਿਨ ਕੱਪੜਿਆਂ ਤੋਂ। ਕਹਿੰਦਾ ਨਾ ਭੈਣ, ਮੇਰਾ ਹੱਕ ਬਣਦਾ ਹੁਣ ਛੁੱਟੀਆਂ 'ਚ। ਆਹ ਭੈਣ ਲਈ ਆ ਮੱਤ।
ਅਸੀਂ ਕਦੇ ਵੀ ਅਮਨ ਆਈ ਤੋਂ ਦੇ ਦੀ, ਕਹਿੰਦਾ ਨਹੀਂ, ਕਹਿੰਦਾ ਤੁਸੀਂ ਆਈ ਹੋ ਹੁਣ। ਮੇਰੇ ਸੂਟ ਮੈਂ ਦਿਖਾ ਦਿੰਦੀ ਹਾਂ। ਮੇਰੇ ਸੂਟ ਦੇ ਵਿੱਚ ਨਾ ਐਵੇਂ ਚਿਕਨ ਜੀ ਦੀ ਕਢਾਈ ਹੈ, ਹਲਕੀ ਹਲਕੀ ਜੀ। ਇਹ ਹੈਗੀ ਹੈ ਸਲਵਾਰ। ਦਿਖਾਈ ਤਰਸੇਮ ਨੇੜੇ ਕਰਕੇ।
ਮੈਚਿੰਗ ਬਣ ਗਿਆ ਸੂਟ,
ਐਵੇਂ ਇਹਦੇ ਵਿੱਚ ਐਵੇਂ ਕਢਾਈ ਹੈ। ਮੈਨੂੰ ਭਾਈ ਮੈਨੂੰ ਸੋਹਣਾ ਲੱਗ ਰਿਹਾ, ਪਤਾ ਨਹੀਂ ਕਿਸੇ ਨੂੰ ਹੋਰ ਸੋਹਣਾ ਲੱਗੂਗਾ ਨਹੀਂ, ਮੈਨੂੰ ਸੋਹਣਾ ਲੱਗ ਰਿਹਾ,
ਸੋਹਣਾ ਲੱਗ ਰਿਹਾ ਵੀ। ਵੇ ਤੂੰ ਰੰਗ ਕੁਛ ਥੋੜੇ ਫਿੱਕੇ ਪਾਉਂਦੀ
ਫਿੱਕੇ ਪਾਉਂਦੇ ਆ, ਫਿੱਕਾ ਸੋਹਣਾ।
ਮੈਨੂੰ ਇਹ ਜੀ ਸੋਹਣੇ ਲੱਗਦੇ ਨੇ ਰੰਗ।
ਤੇ ਮੈਂ ਨਾ ਸੂਟ ਗੁਰਮੀਤ ਤੋਂ ਲਿਆਈ ਸੀਗੀ 5 ਸੂਟ, ਤੇ ਕੁਛ ਮੈਨੂੰ ਇੱਕ ਸੂਟ ਅਮਰਤ ਨੇ ਦੇਤਾ, ਦੋ ਮੈਂ ਆਮਣੀ ਤੋਂ ਲੈ ਲਏ। ਜਦੋਂ ਉਹੀ ਗੱਲ ਆ, ਭੈਣਾਂ ਕਿੰਨੇ ਕੱਪੜੇ ਹੋਣ ਰੱਜਦੀਆਂ ਨਹੀਂ ਹੈਗੀਆਂ ਹਨਾ। ਤੇ ਤਰਸੇਮ ਨੇ ਮੈਨੂੰ ਬਹੁਤ ਜ਼ੋਰ ਲਾਇਆ, ਭੈਣੇ ਕਹਿੰਦਾ ਕੱਪੜੇ ਲੈ ਲੈ।
ਪਹਿਲਾਂ ਅਮਨ ਨੇ ਦੇਤੇ, ਫਿਰ ਤੈਨੂੰ
ਤੇ ਪਹਿਲੇ ਹੁਣ ਜਦੋਂ ਮੈਂ ਇੱਕ ਹਫ਼ਤਾ ਵੀ ਨਹੀਂ ਹੋਇਆ ਮੈਨੂੰ ਅਮਨ ਨੇ ਲੈ ਦੇਤਾ ਸੂਟ ਜੀ, ਫਿਰ ਮੈਂ ਹਨਾ ਉਹੀ ਗੱਲ ਆ ਗਈ, ਮੈਂ ਲੈਤਾ ਨਹੀਂ ਹੈਗਾ ਤੇ ਮੈਂ ਆਪਦੇ ਕੱਪੜੇ ਦੇ ਬਜਾਏ ਸਰਦਾਰ ਜੀਆਂ ਦੇ ਕੱਪੜੇ ਲੈ ਲਏ। ਤੇ ਆਹ ਦੋ ਕੁੜਤੇ ਪਜਾਮੇ ਉਹਨਾਂ ਦੇ ਘਰੇ ਪਾਉਣ ਵਾਸਤੇ ਨੇਗੇ, ਤੇ ਇੱਕ ਆਹ ਥੋੜਾ ਜਿਹਾ ਮਹਿੰਗਾ ਲੈਤਾ ਹੈਗਾ, ਇਹ 1000 ਕੁ ਰੁਪਏ ਵਾਲਾ, ਆਹ ਤਾਂ 500-500 ਵਾਲੀ ਨੇਗੇ ਘਰੇ ਪਾਉਣ ਵਾਲੇ ਕੁੜਤੇ ਪਜਾਮੇ। ਤੇ ਸੁਖਮਨ ਹੋਰੀਆਂ ਨੂੰ ਲੈਤੇ ਨੇਗੇ ਸੂਟ, ਤੇ ਉਹ ਬਣੇ ਬਣਾਏ ਲਿਆਈਆਂ, ਉਹ ਤਾਂ 4-4 5-5 ਹੋ ਗਏ ਉਹ ਤਾਂ ਉਹਨਾਂ ਕੋਲ ਬਣੇ ਬਣਾਏ। ਤੇ ਕਹਿੰਦਾ ਨਾ ਬਈ ਹਾਂ ਹੋਰ ਸੁਣਾ।
ਕਹਿੰਦੀ ਹੋਰ ਲੈ ਲਾ। ਇਹ ਮੈਨੂੰ ਨਾ ਇਹ ਮਤਲਬ ਸੂਤੀ ਕਾਟਨ ਦੇ ਦੁਪੱਟਿਆਂ ਵਾਲੇ ਸੂਟ ਨੇ, ਪਰ ਮੈਨੂੰ ਆਹ ਸੂਟ ਦਾ ਨਾ ਪ੍ਰਿੰਟ ਮਤਲਬ ਕਿ ਡਿਜ਼ਾਈਨਿੰਗ ਬਹੁਤ ਵਧੀਆ ਲੱਗੀ। ਐਵੇਂ ਇਹਦੇ ਵਿੱਚ ਆਫ ਵਾਈਟ ਨਾਲ ਇਹ ਥੋੜਾ ਜਿਹਾ ਸਲਵਾਰ ਤੇ ਕੰਮ ਕੀਤਾ ਹੋਇਆ, ਨਾਲ ਦੁਪੱਟਾ ਦਿਖਾਈ ਭੈਣੇ ਦੁਪੱਟਾ
ਬਾਕੀ ਸਲਵਾਰ ਤੇ ਵਰਕ ਹੈਗਾ,
ਸੋਹਣਾ
ਐਵੇਂ। ਉਹ ਦੂਜਾ ਆਹ ਦੂਜਾ ਰੰਗ ਹੈ, ਕੁੜੀਆਂ ਦੇ ਨੇ ਜੀ।
ਸੋਹਣਾ ਵੀ
ਹਰਕੀਤ ਭੈਣ ਨੇ ਆਪਦਾ ਸੂਟ ਨਹੀਂ ਲਿਆ, ਕਹਿੰਦੀ ਮੇਰੇ ਕੋਲੇ ਬਹੁਤ ਨੇਗੇ।
ਬਹੁਤ ਪਏ ਨੇ, ਫਿਰ ਉਨੀ ਸਿਲਾਈ ਵੀ ਬਹੁਤ ਮਹਿੰਗੀ ਹੋ ਜਾਂਦੀ ਹੈ ਹਨਾ, ਆਪਦਾ ਵੀ ਸਾਰੀ ਕਬੀਲਦਾਰੀ ਦੇਖਣੀ ਪੈਂਦੀ ਹੈ ਹਨਾ।
ਆਹ ਸਲਵਾਰ ਦਾ ਕੱਪੜਾ, ਪਲਾਜੋ ਬਣਵਾਉਣ, ਸਲਵਾਰ ਬਣਵਾਉਣ, ਜੋ ਇਹਨਾਂ ਦੀ ਇੱਛਾ ਹੈ। ਤੇ ਆਹ ਦੁਪੱਟਾ ਜੀ।
ਲੋ ਜੀ, ਮਹਿੰਗਾਈ ਵਾਲੀ ਆ, ਪੈਸੇ ਦਾ ਕੁਛ ਨਹੀਂ ਆਉਂਦਾ। ਤਰਸੇਮ ਨੂੰ ਪੁੱਛ ਕੇ ਦੇਖੋ ਇਹਦੀ ਜੇਬ ਕਿੰਨੀ ਖਾਲੀ ਆ।
ਤੁਹਾਡਾ ਭਾਈ ਜਿਹੋ ਜਿਹਾ ਸਰਿਆ ਸਾਨੂੰ ਤੰਦ ਤੇੜ ਦਵਾ ਲਿਆ ਮਹਾਰਾਜ ਨੂੰ ਤੰਦਰੁਸਤੀ।
ਤੇ ਮੈਂ
ਪਤਾ ਕੀ ਹੈ, ਕੋਈ ਦੇਣ ਲੈਣ ਦਾ ਨਹੀਂ ਭੁੱਖਾ ਹੁੰਦਾ, ਇਹ ਤਾਂ ਮਾਣ ਹੁੰਦਾ ਧੀ ਭੈਣ ਦਾ ਹਨਾ।
ਮਾਣ ਤਾਣ ਹੁੰਦਾ ਗਾ। ਹਾਂ
ਛੁੱਟੀਆਂ 'ਚ ਚੱਲ ਜਦੋਂ ਬੰਦਾ ਆਉਂਦਾ ਫਿਰ ਉਹ ਹੁੰਦਾ ਹੀ ਆ ਵੀ ਜੇ ਹੁਣ ਆਪਦੇ ਘਰੇ ਅਸੀਂ ਐ ਨਹੀਂ ਪਤਾ ਕਿੰਨੇ ਸੂਟ ਲੈ ਲੈਂਦੇ ਆ, ਭਰਾ ਚਾਹੇ ਫਿਰ ਮਤਲਬ ਜਦੋਂ ਐ ਕਹਦੇ ਵੀ ਚਲੋ ਭੈਣੇ ਤੁਹਾਨੂੰ ਕੱਪੜੇ ਦਵਾ ਕੇ ਲਿਆਵਾਂ, ਫਿਰ ਉਹ ਜਿਹੜਾ ਚਾਅ ਹੁੰਦਾ ਹੈ।
ਲੈ।
ਮੈਂ ਚਲਾਉਣਾ ਵਾ ਫਿਰ ਤਾਰ ਹੱਲ ਗਈ।
ਤਾਰ ਫੇਰ ਹਿੱਲ ਗਈ, ਫੇਰ ਹਿੱਲ ਗਈ।
ਅੱਜ ਭੈਣ ਹੋਰੇ ਇਕੱਠੇ ਹੋਏ ਨੇ, ਅੰਮ੍ਰਿਤ ਭੈਣ ਆਈ ਉਧਰੋਂ, ਅਮਨ ਭੈਣ ਉਧਰ, ਸਾਡੇ ਦੂਜੇ ਘਰਾਂ ਚੋਂ ਗੋਰੇ ਦੀ ਭੈਣ ਸਾਡੀ ਉਧਰੋਂ, ਚਾਚੇ ਦੀ ਕੁੜੀ ਆ ਸਾਡੇ ਦੀ।
ਇਹ ਮੇਰੀ ਸਹੇਲੀ ਵੀ ਹੈ, ਮੇਰੀ ਭੈਣ ਵੀ ਹੈ।
ਤੇ ਕਰੋ ਭਈ ਗੱਲਬਾਤ ਕੋਈ।
ਇਹਦੀ ਵਾਰੀ ਨੇ ਮੈਂ ਇੱਕ ਰਾਤ ਵੱਧ ਲਾ ਲਈ, ਨਹੀਂ ਪਹਿਲਾਂ ਵਗ ਜਾਂਦੀ।
ਇਹ ਪਰ ਜਿੱਦਣ ਆਈ ਉਦਣ ਕਹਿੰਦੀ ਮੈਂ ਅਮਨ ਨੂੰ ਮਿਲੇ ਬਿਨਾਂ ਜਾਂਦੀ ਨਹੀਂ।
ਇਹ ਫਿਰ ਮੈਂ ਪਹਿਲਾਂ ਮੈਨੂੰ ਕਹਿੰਦੀ ਸੀ, ਕਹਿੰਦੀ ਮੈਂ ਐਤਵਾਰ ਨੂੰ ਆਉਂਗੀ। ਮੈਂ ਆਖਿਆ ਚੱਲ ਮੈਂ ਫਿਰ ਮੈਂ ਹੋ ਰਹਿ ਜੂ ਐਤਵਾਰ ਤੱਕ, ਨਹੀਂ ਤਾਂ ਮੈਂ ਕਿਹਾ ਮੈਂ ਪਹਿਲਾਂ ਜਾਣਾ ਸੀ। ਹੁਣ ਮੈਂ ਮੰਮੀ ਨੂੰ ਕਹਿ ਕੇ ਹਟੀ ਸੀ, ਮੈਂ ਕਿਹਾ ਮੰਮੀ ਫਿਰ ਹੁਣ ਆਮਣੀ ਨੂੰ ਆਊਗੀ, ਮੈਂ ਫੇਰ ਜਾਊਂਗੀ। ਮੰਮੀ ਕਹਿੰਦੀ ਤੂੰ ਤਾਂ ਫਿਰ ਉਹਦੀ ਮਾਰੀ ਖੜੀ ਆ। ਮੈਂ ਕਿਹਾ ਹੋਰ।
ਮੈਂ ਆ ਕੇ ਚੱਲ ਹੁਣ ਸਾਰਾ ਜੇ ਗੱਡੀ ਖੜਾਈ ਮੈਂ ਕਿਹਾ।